ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Padda Kiran boutique ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਕਲੈਕਸ਼ਨ ਬਹੁਤ ਹੀ ਪਿਆਰੀ ਹੋਏਗੀ, ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ। ਇਹ ਜਿਹੜਾ ਫੈਬਰਿਕ ਹੋਏਗਾ ਗਲਾਸ ਕਰੇਪ ਦਾ ਹੋਏਗਾ, ਬਹੁਤ ਹੀ ਸੋਹਣੀ embroidery ਰਹੇਗੀ। ਜਿਹੜੀ ਬਾਟਮ ਹੋਏਗੀ ਸੇਮ ਫੈਬਰਿਕ ਹੋਏਗਾ, ਬਾਟਮ ਦੇ ਉੱਪਰ ਬੂਟੀ ਵਰਕ ਹੋਏਗਾ। ਸ਼ਰਟ ਦਾ ਪਰ ਮੀਟਰ ਅਲੱਗ ਰਹੇਗਾ ਐਂਡ ਬਾਟਮ ਦਾ ਪਰ ਮੀਟਰ ਅਲੱਗ ਰਹੇਗਾ। ਇਹ ਜਿਹੜਾ ਫੈਬਰਿਕ ਹੋਏਗਾ ਵਿਸਕੋਸ ਕਰੇਪ ਦੀ ਸ਼ਰਟ ਹੋਏਗੀ, ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ, embroidery ਰਹੇਗੀ। ਜਿਹੜੀ ਬਾਟਮ ਹੋਏਗੀ ਉਹ ਵੀ ਤੁਹਾਨੂੰ ਪਲੇਨ ਮਿਲੇਗੀ। ਇਹ ਵੀ ਸ਼ਰਟ ਦਾ ਪਰ ਮੀਟਰ ਅਲੱਗ ਰਹੇਗਾ, ਬਾਟਮ ਦਾ ਪਰ ਮੀਟਰ ਅਲੱਗ ਹੋਏਗਾ। ਇਹ ਹੋਏਗਾ ਜੀ ਪਿਓਰ ਰੋਇਲ ਸਿਲਕ ਹੋਏਗਾ, ਬਹੁਤ ਹੀ ਸੋਹਣੀ embroidery ਰਹੇਗੀ, ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ। ਅਗਲਾ ਜਿਹੜਾ ਫੈਬਰਿਕ ਹੋਏਗਾ ਪਿਓਰ ਖੀਨਖਾ ਬਨਾਰਸੀ ਜਕਵਾੜ ਦਾ ਹੋਏਗਾ, ਆਲ ਓਵਰ ਸੂਟ ਹੋਏਗਾ, 5 ਮੀਟਰ ਦੀ ਕੱਟ ਹੋਏਗੀ। ਜਿਹੜਾ ਵੀ ਸੂਟ ਪਸੰਦ ਹੁੰਦਾ ਉਸ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਅਗਲਾ ਜਿਹੜਾ ਫੈਬਰਿਕ ਹੋਏਗਾ ਸ਼ਰਟ ਐਂਡ ਦੁਪੱਟਾ ਹੋਏਗਾ, ਬਾਟਮ ਇਸ ਤਰ੍ਹਾਂ ਨਹੀਂ ਹੋਏਗੀ, ਓਨਲੀ ਸ਼ਰਟ ਦੁਪੱਟਾ ਹੋਏਗਾ। ਸ਼ਰਟ ਹੋਏਗੀ ਚਨੌਨ ਦੀ, ਬਹੁਤ ਹੀ ਸੋਹਣਾ ਇਸ ਦੇ ਉੱਪਰ ਸੀਕੁਐਂਸ ਦਾ ਕੰਮ ਹੋਏਗਾ। ਜਿਹੜੀ ਦੁਪੱਟਾ ਹੋਏਗਾ ਸੇਮ ਫੈਬਰਿਕ ਹੋਏਗਾ, ਉਸ ਦੇ ਉੱਪਰ ਹੀ ਵਰਕ ਹੋਏਗਾ। ਅਗਲੇ ਜਿਹੜੇ ਸੂਟ ਹੋਣਗੇ ਵੈਲਵਟ ਦੇ ਸੂਟ ਹੋਣਗੇ, ਬਹੁਤ ਹੀ ਪਿਆਰੇ, ਇਹਨਾਂ ਦੇ ਉੱਪਰ ਵਰਕ ਹੋਏਗਾ। ਕਲਰ ਇਹਨਾਂ ਵਿੱਚ ਵੀ ਤੁਹਾਨੂੰ ਬਹੁਤ ਹੀ ਪਿਆਰੇ ਡਾਰਕ ਕਲਰ ਮਿਲ ਜਾਣਗੇ, ਕੋਈ ਵੀ ਸੂਟ ਤੁਸੀਂ ਬੁੱਕ ਕਰਾ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਵਧੀਆ ਲੱਗੇਗੀ ਤੇ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you so much video ਦੇਖਣ ਲਈ।